ਕਹਿੰਦੇ ਜ਼ਮੀਨ ਦੇ ਨਾਲ ਖਰੀਦਿਆ ਹੋਇਆ ਕਨੈਕਸ਼ਨ ਕਿਸ ਤਰ੍ਹਾਂ ਨਾਮ ਕਰਵਾਇਆ ਜਾ ਸਕਦਾ?
ਇਹ ਵੀ ਵਧੀਆ ਸਵਾਲ ਹੈ, ਲੋਕਾਂ ਨੂੰ ਕਈ ਇਹ ਵੀ ਨਹੀਂ ਪਤਾ ਹੈਗਾ। ਜਿਵੇਂ ਮੰਨ ਲਓ ਕਿਸੇ ਬੰਦੇ ਨੇ ਜ਼ਮੀਨ ਵੇਚਤੀ 5 ਕਿੱਲੇ, ਉਹ ਮੋਟਰ ਕਨੈਕਸ਼ਨ ਸਮੇਤ ਹੀ ਦੇਤਾ ਉਹਦੇ, ਤਾਂ ਜਿਹਦੀ ਜ਼ਮੀਨ ਸੀ ਤੇ ਜਿਹਦਾ ਮੋਟਰ ਕਨੈਕਸ਼ਨ ਸੀ, ਤਾਂ ਉਹ ਬੰਦਾ ਆਪਦੇ ਖਰੀਦਦਾਰ ਨੂੰ ਹਲਫੀਆ ਬਿਆਨ ਦੇ ਦੂਗਾ ਵੀ ਅੱਜ ਤੋਂ ਬਾਅਦ ਇਹ ਜ਼ਮੀਨ ਤੇ ਮੋਟਰ ਦਾ ਮਾਲਕ ਜਿਹੜਾ ਖਰੀਦਦਾਰ ਹੈ ਉਹ ਹੈ, ਵੀ ਆਪਦੇ ਨਾਮ ਤੇ ਜਿਹੜਾ ਮੋਟਰ ਕਨੈਕਸ਼ਨ ਉਹ ਕਰਵਾ ਸਕਦਾ।
ਠੀਕ ਆ, ਉਹਦਾ ਬਿਲਕੁਲ
ਤਾਂ ਉਹ ਆਸਾਨੀ ਨਾਲ ਹੋ ਸਕਦਾ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੋ, ਠੀਕ ਹੈ ਜੀ। ਜਿਹੜਾ ਆਪਾਂ ਨੇ ਐਪ ਬਣਾਇਆ Punjab De Heere, ਇਹ Play Store plus App Store ਤੇ ਦੋਨਾਂ ਤੇ ਅਵੇਲੇਬਲ ਹੈਗਾ। ਜਦੋਂ ਤੁਸੀਂ ਐਪ ਨੂੰ ਡਾਊਨਲੋਡ ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video. ਇਹ ਤਿੰਨਾਂ ਕਾਲਮਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ 163 ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, 6283105702 ਤੇ ਸਾਨੂੰ WhatsApp message ਕਰੋ। ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ, ਸਾਡੀ ਗਰੰਟੀ ਆ। ਜਿਹੜੇ ਭੈਣ ਭਰਾ ਨੇ ਇੱਕ ਵੀਡੀਓ ਤੋਂ ਲੈ ਕੇ 163 ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਲਈ ਕਿੰਨੀ ਜ਼ਮੀਨ ਹੋਣੀ ਜ਼ਰੂਰੀ ਆ?
ਇਹ ਕਹਿੰਦੇ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਲਈ ਜਿਹੜਾ ਪਹਿਲਾਂ ਆਪਣੇ ਕੋਲ 1 ਏਕੜ ਦਾ ਹੈਗਾ ਸੀ, ਜਿਹੜਾ ਆਪਣੇ ਕੋਲ ਰੈਗੂਲੇਸ਼ਨ ਸੀ, ਉਹ ਹੁਣ ਨਹੀਂ ਹੈਗੀ।
ਠੀਕ ਆ, ਠੀਕ ਆ,
1 ਏਕੜ ਤੋਂ ਘੱਟ ਵੀ ਤੁਹਾਡੇ ਜੇ ਜ਼ਮੀਨ ਨਾਮ ਤੇ ਹੈਗੀ ਆ ਤਾਂ ਉਹ ਨਾਮ ਬਦਲੀ ਤੁਸੀਂ ਕਰਵਾ ਸਕਦੇ ਹੋ ਆਰਾਮ ਨਾਲ।
ਠੀਕ। ਮੰਨ ਲਓ ਜੇ 2, 3, 4 ਕਨਾਲਾਂ ਹੋਣ, ਠੀਕ ਆ, ਮਤਲਬ ਉਹਦੇ ਵਿੱਚ ਕੇਰਾਂ ਫਰਦ 'ਚ ਡਾਟਾ ਸ਼ੋਅ ਹੋਣਾ ਚਾਹੀਦਾ ਵੀ ਇਸ ਬੰਦੇ ਕੋਲ ਇੰਨੀ
ਹਾਂਜੀ ਹਾਂ, ਜਿੰਨੀ ਮਰਜ਼ੀ ਆਰਾਮ ਨਾਲ ਕਰਵਾ ਸਕਦੇ ਹੋ। ਹਾਂਜੀ ਹਾਂ, ਵੀ ਇਹ ਬੰਦੇ ਦੇ ਨਾਂ ਤੇ 2 ਕਨਾਲਾਂ ਜਾਂ 3 ਕਨਾਲਾਂ ਹੈਗੀਆਂ ਨੇ।
ਹੈਗੀਆਂ ਨੇ,
ਹਾਂ, ਚਾਹੇ ਅਗਲਾ ਸਬਜ਼ੀ ਹੀ ਲਾ ਰਿਹਾ, 2 ਕਨਾਲਾਂ ਜੀਰੀ ਤਾਂ ਲਾਉਣੋਂ ਰਿਹਾ, ਝੋਨਾ ਕਣਕ ਤਾਂ ਲਾਉਣੋਂ ਰਿਹਾ, ਹੁਣ ਸਬਜ਼ੀ ਸੁਬਜ਼ੀ ਲਾਊਗਾ ਬੰਦਾ, ਉਹਨੂੰ ਵੀ ਪਾਣੀ ਦੀ ਲੋੜ ਹੁੰਦੀ ਹੋਈ ਹੈ।
ਕੁਛ ਵੀ ਲਾ ਰਿਹਾ। ਹਾਂ, ਸਬਜ਼ੀ ਤੇ ਹੋ ਸਕਦਾ। ਠੀਕ ਆ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇੱਕ ਪੋਸਟ ਪਾਈ ਸੀ, ਪਹਿਲਾਂ ਵੀਡੀਓ ਪਾਈ ਸੀ ਕਿ ਜਿਹੜਾ ਟਿਊਬਵੈੱਲ ਕੁਨੈਕਸ਼ਨ ਆ ਉਹਦੀ ਨਾਮ ਬਦਲੀ ਆਪਾਂ ਕਿਵੇਂ ਕਰਵਾਉਣੀ ਆ ਜਾਂ ਉਹਦੀ ਨਾਮ ਬਦਲੀ ਕਿਵੇਂ ਹੋ ਸਕਦੀ ਆ।
ਹਾਂਜੀ ਹਾਂ,
ਤੁਹਾਡੇ ਇਹਦੇ ਸੰਬੰਧ ਵਿੱਚ ਬਹੁਤ ਸਾਰੇ ਸਵਾਲ ਆਏ ਨੇ, ਆਪਾਂ ਜੋ ਸਾਰੇ ਸਵਾਲ ਲਿਖ ਕੇ ਲੈ ਕੇ ਆਏ ਆ ਕਿ ਜੇਕਰ ਕੋਈ ਕਨੈਕਸ਼ਨ ਬੰਦਾ ਕਿਸੇ ਤੋਂ ਇਕੱਲਾ ਕਨੈਕਸ਼ਨ ਲੈ ਰਿਹਾ, ਉਹਦੀ ਅਸੀਂ ਨਾਮ ਬਦਲੀ ਕਿਵੇਂ ਕਰਵਾਵਾਂਗੇ, ਜਾਂ ਸਪੋਜ਼ ਕਰੋ ਜਿਹੜੇ ਬੰਦੇ ਦੇ ਨਾਮ ਕਨੈਕਸ਼ਨ ਆ ਉਹ ਬੰਦਾ ਸਵਰਗਵਾਸ ਹੋ ਗਿਆ, ਉਸ ਤੋਂ ਅਗਲੇ ਪਰਿਵਾਰ ਦੇ ਵਿੱਚ ਉਹ ਕਨੈਕਸ਼ਨ ਕਿਵੇਂ ਟਰਾਂਸਫਰ ਹੋਏਗਾ, ਕੀ ਚਾਚਾ ਭਤੀਜੇ ਨੂੰ ਕਨੈਕਸ਼ਨ ਟਰਾਂਸਫਰ ਕਰ ਸਕਦਾ ਜਾਂ ਨਹੀਂ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਸਵਾਲ ਨੇ, ਤਾਂ ਅੱਜ ਆਪਾਂ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਆ ਰਹੇ ਹਾਂ ਤੁਹਾਡੇ ਨਾਲ। ਇਸ ਤੋਂ ਬਿਨਾਂ ਕੋਈ ਵੀ ਭੈਣ ਭਰਾ ਆਪਣੇ ਤਜਰਬੇ ਨੂੰ, ਆਪਣੇ ਫੀਲਡ ਦੇ ਵਿੱਚ ਕੋਈ ਜੇਕਰ ਕੋਈ ਜਾਣਕਾਰੀ ਆਪਾਂ ਨੂੰ ਸਾਂਝੀ ਕਰਨੀ ਚਾਹੁੰਦਾ ਆਪਣੇ ਚੈਨਲ ਤੇ, ਤਾਂ ਨੀਚੇ ਦਿੱਤੇ ਨੰਬਰ ਤੇ ਸਾਨੂੰ WhatsApp ਤੇ ਮੈਸੇਜ ਕਰੋ, ਅਸੀਂ ਤੁਹਾਨੂੰ ਕਾਲ ਕਰਾਂਗੇ। ਤੁਸੀਂ ਕੋਈ ਵੀ ਆਪਣਾ ਤਜਰਬਾ, ਆਪਣੀ ਜ਼ਿੰਦਗੀ ਦੀ ਕਹਾਣੀ, ਸਕਸੈਸ ਸਟੋਰੀ ਜਾਂ ਜੋ ਵੀ ਤੁਹਾਡੀ ਲਾਈਫ ਦੀ ਸਟੋਰੀ ਹੈ, ਤੁਸੀਂ ਕੋਈ ਸਾਂਝੀ ਕਰਨੀ ਚਾਹੁੰਦੇ ਹੋ, ਤਾਂ ਨੀਚੇ ਦਿੱਤੇ ਨੰਬਰ ਤੇ ਤੁਸੀਂ ਕਮੈਂਟ ਕਰੋ। ਇਸ ਤੋਂ ਬਿਨਾਂ ਹੋਰ ਵੀ ਤੁਸੀਂ ਟਿਊਬਵੈੱਲ ਕੁਨੈਕਸ਼ਨ ਸੰਬੰਧ ਵਿੱਚ ਕੋਈ ਵੀ ਵੀਡੀਓ, ਕਿਸੇ ਵੀ ਟੌਪਿਕ ਤੇ ਵੀਡੀਓ ਦੇਖਣਾ ਚਾਹੁੰਦੇ ਹੋ, ਉਹਦੇ ਲਈ ਵੀ ਸਾਨੂੰ ਸਵਾਲ ਕਰੋ, ਵੱਧ ਤੋਂ ਵੱਧ ਅਸੀਂ ਅਗਲੇ ਸੈਸ਼ਨ ਦੇ ਵਿੱਚ ਉਹ ਵੀਡੀਓ ਲੈ ਕੇ ਆਵਾਂਗੇ। ਹਾਂਜੀ, ਸਾਰੇ ਦੋਸਤਾਂ ਦੇ ਬਾਈ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਤੇ ਵੀਡੀਓ ਦਾ ਆਪਾਂ ਨੂੰ ਵਧੀਆ ਰਿਸਪੌਂਸ ਮਿਲ ਰਿਹਾ ਤੇ ਵੀਰੋ ਨੇ ਸਵਾਲ ਬਹੁਤ ਭੇਜੇ ਹੋਏ ਨੇ ਆਪਾਂ ਨੂੰ।
ਅੱਛਾ ਜੀ, ਧੰਨਵਾਦ ਸਾਰਿਆਂ ਦਾ। ਠੀਕ ਹੈ ਜੀ।
ਤੇ ਦੋਸਤੋ, ਇਹ ਤੁਹਾਡੇ ਸਾਰੇ ਸਵਾਲ ਨੇ, ਮੈਨੂੰ ਇਹ ਲੱਗਦਾ ਵੀ 40 ਸਵਾਲਾਂ ਦੇ ਗੇੜ ਹੈਗੇ ਨੇ, ਤਾਂ ਸਾਰਿਆਂ ਦੇ ਜਵਾਬ ਆਪਾਂ ਲੈ ਕੇ ਆਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਪਾਈ ਤੀ ਇੱਕ ਟਿਊਬਵੈੱਲ ਨਾਮ ਬਦਲੀ ਦੀ, ਉਹਦੇ ਸੰਬੰਧ ਵਿੱਚ ਆਪਾਂ ਅੱਜ ਬਹੁਤ ਸਾਰੇ ਸਵਾਲ ਲੈ ਕੇ ਆਏ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਹਦਾ ਪਹਿਲਾ ਸਵਾਲ ਹੈਗਾ, ਕਹਿੰਦੇ ਪਿਤਾ ਦੀ ਮੌਤ ਤੋਂ ਬਾਅਦ ਮੋਟਰ ਉਸ ਦੇ ਵਾਰਸਾਂ ਦੇ ਕਿਸ ਤਰ੍ਹਾਂ ਹੋਵੇਗੀ?
ਜਿਹੜੀ ਪਿਤਾ ਦੇ ਨਾਂ 'ਤੇ ਮੋਟਰ ਹੁੰਦੀ ਹੈ ਜਾਂ ਅੱਗੇ ਵਾਰਸਾਂ ਦੇ ਨਾਂ 'ਤੇ ਕਰਨੀ ਹੁੰਦੀ ਹੈ, ਉਹ ਤਾਂ ਬੜਾ ਸੌਖਾ ਜਿਹਾ ਢੰਗ ਹੈ, ਲੋਕਾਂ ਨੂੰ ਭੇਤ ਨਹੀਂ ਹੈਗਾ ਇੰਨਾ।
ਠੀਕ ਆ। ਹਾਂ।
ਜਦੋਂ ਤੁਹਾਡੇ ਕਿਸੇ ਬਜ਼ੁਰਗ ਦੀ ਮੌਤ ਹੋ ਗਈ ਜਾਂ ਪਿਤਾ ਦੀ ਮੌਤ ਹੋ ਗਈ, ਉਹ ਜਿਹੜਾ ਕਨੈਕਸ਼ਨ ਉਹ ਉਹਦੇ ਨਾਂ 'ਤੇ ਹੀ ਖੜ੍ਹਾ।
ਹੂੰ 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 ਠੀਕ ਆ।
ਠੀਕ ਹੈ, ਉਹਨੂੰ ਤੁਸੀਂ ਨਾਮ ਕਰਾਉਣ ਲਈ ਇੱਕ ਤਾਂ ਜੇ ਤੁਹਾਡੀ ਮਾਤਾ ਜੀ ਜਿਉਂਦੇ ਨੇ, ਉਹਨਾਂ ਦਾ ਹਲਫੀਆ ਬਿਆਨ ਲੱਗ ਜੂਗਾ ਤੁਹਾਡੇ ਹੱਕ ਦੇ ਵਿੱਚ, ਅਤੇ ਤੁਹਾਡੇ ਪਿਤਾ ਜੀ ਦੀ ਜਿਹੜੀ ਡੈਥ ਸਰਟੀਫਿਕੇਟ ਹੈ, ਆਪਾਂ ਪਿਤਾ ਜੀ ਨਾਂ ਕਹਿ ਕੇ ਕੋਈ ਵੀ ਇਨਸਾਨ ਲਾ ਲਓ, ਚਲੋ ਕਿਸੇ ਦੇ ਮਾਤਾ ਜੀ ਦੇ ਨਾਂ 'ਤੇ ਵੀ ਹੁੰਦਾ, ਕਿਸੇ ਦਾਦੀ ਦੇ ਨਾਂ 'ਤੇ ਵੀ ਹੁੰਦਾ, ਦਾਦਾ ਜੀ ਦੇ ਨਾਂ 'ਤੇ ਹੁੰਦਾ, ਹੈ ਨਾ, ਕਿਸੇ ਦੇ ਪਿਤਾ ਦੇ ਨਾਂ 'ਤੇ ਹੁੰਦਾ, ਤਾਂ ਕਿਸੇ ਦੇ ਭਰਾ ਦੇ ਨਾਂ 'ਤੇ ਵੀ ਹੁੰਦਾ।
ਹਾਂਜੀ, ਠੀਕ ਆ। ਹੂੰ। ਹਾਂ, ਕੋਈ ਵੀ ਲਾ ਲਓ। ਹੂੰ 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 ਠੀਕ ਆ।
ਕਿਸੇ ਦੀ ਵੀ ਮੌਤ ਦੇ, ਜਦੋਂ ਆਪਾਂ ਕਾਨੂੰਨੀ ਵਾਰਸਾਂ ਦੀ ਗੱਲ ਕਰਦੇ ਹਾਂ, ਕਿਸੇ ਦੀ ਮੌਤ ਦੇ ਸੰਬੰਧ ਵਿੱਚ ਉਹ ਬੰਦੇ ਦਾ ਡੈਥ ਸਰਟੀਫਿਕੇਟ ਤਾਂ ਆਪਾਂ ਨੂੰ ਚਾਹੀਦਾ ਚਾਹੀਦਾ।
ਚਾਹੀਦਾ ਚਾਹੀਦਾ।
ਠੀਕ ਹੈ ਜੀ। ਅਤੇ ਅੱਗੋਂ ਜਿਹੜੇ ਉਹਦੇ ਵਾਰਸ ਹੁੰਦੇ ਨੇ, ਉਹਨਾਂ ਤੋਂ ਆਪਾਂ ਨੂੰ NOC ਲੈਣੀ ਪੈਂਦੀ ਹੈ, ਹਲਫੀਆ ਬਿਆਨ ਦੇ ਰੂਪ ਦੇ ਵਿੱਚ NOC ਲੈਣੀ ਪਊਗੀ।
ਹੂੰ। ਠੀਕ ਆ। ਠੀਕ ਹੈ ਜੀ।
ਤਾਂ ਇਸ ਤਰੀਕੇ ਨਾਲ ਆਪਾਂ ਜਿਹੜਾ ਉਹ ਕਨੈਕਸ਼ਨ ਆਪਾਂ ਨਾਮ ਕਰਵਾ ਸਕਦੇ ਹਾਂ ਆਪਣੇ।
ਠੀਕ ਹੈ ਜੀ। ਆਪਾਂ ਡਾਕੂਮੈਂਟ ਦੀ ਗੱਲ ਕਰੀਏ, ਕੀ ਕੀ ਡਾਕੂਮੈਂਟ ਲੱਗਦੇ ਨੇ?
ਇਹਦੇ ਵਿੱਚ ਇੱਕ ਤਾਂ ਜਿਹੜਾ ਬੰਦਾ ਫੌਤ ਹੋ ਗਿਆ, ਉਹਦਾ ਮੌਤ ਦਾ ਸਰਟੀਫਿਕੇਟ ਲੱਗੂਗਾ, ਇੱਕ ਉਹਦਾ ਕੁਰਸੀਨਾਮਾ ਲੱਗਦਾ ਕਿੰਨੇ ਮੈਂਬਰ ਨੇ, ਉਹ ਨੰਬਰਦਾਰ ਤਸਦੀਕ ਕਰ ਦਿੰਦਾ ਅਤੇ ਸਰਪੰਚ ਵੀ ਸਾਈਨ ਕਰ ਦਿੰਦਾ, ਉਹ ਚੀਜ਼ ਚਾਹੀਦੀ ਹੈ।
ਠੀਕ ਆ। ਠੀਕ ਹੈ ਜੀ। ਵੀ ਉਹਦੇ ਪਰਿਵਾਰ ਦੇ ਕਿੰਨੇ ਮੈਂਬਰ ਨੇ। ਹਾਂ, ਠੀਕ ਆ।
ਫਿਰ ਉਹ ਕੁਰਸੀਨਾਮੇ ਦੇ ਆਧਾਰ 'ਤੇ ਹੀ ਆਪਾਂ ਬਾਕੀ ਵਾਰਸਾਂ ਦੇ ਜਿਹੜੇ ਹਲਫੀਆ ਬਿਆਨ ਨੇ ਉਹ ਲੈਂਦੇ ਹਾਂ।
ਉਹ ਲੈਂਦੇ ਆਪਾਂ।
ਹਾਂਜੀ ਹਾਂ।
ਠੀਕ ਹੈ ਜੀ। ਤੇ ਇੱਕ ਮੋਟਰ ਜਿਹੜਾ ਕਨੈਕਸ਼ਨ ਆ, ਉਹ ਕਿੰਨੇ ਵਾਰਸਾਂ ਦੇ ਨਾਮ ਹੋ ਸਕਦਾ?
ਦੇਖੋ ਜੀ, ਜਿਹੜਾ ਸਰਕੂਲਰ ਆਇਆ ਸੀ ਆਪਣਾ 6/220, ਮੈਂ ਇੰਸਟਾਗ੍ਰਾਮ 'ਤੇ ਵੀ ਤੁਹਾਨੂੰ ਟੈਗ ਕਰਕੇ ਵੀਡੀਓ ਪਾਈ ਹੋਈ ਹੈ, ਅਤੇ ਉਹਦੇ ਵਿੱਚ ਵੀ ਮੈਂ ਇਹੀ ਦੱਸਿਆ ਵੀ ਜਿਹੜਾ ਆਪਣੇ ਕਾਨੂੰਨੀ ਵਾਰਸ ਨੇ, ਇੱਕ ਤੋਂ ਵੱਧ ਕਾਨੂੰਨੀ ਵਾਰਸਾਂ ਦੇ ਹੋ ਸਕਦਾ, ਉਹ ਚਾਹੇ ਤੁਸੀਂ 10 ਭਰਾ ਹੀ ਕਿਉਂ ਨਾ ਹੋਵੋ।
ਹੂੰ। ਠੀਕ ਆ। ਹੂੰ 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 ਹੂੰ
ਕਈ ਵਾਰੀ ਹੁਣ ਪਹਿਲਾਂ ਹੁੰਦੇ ਸੀ ਪਰਿਵਾਰ ਵੱਡੇ ਹੁੰਦੇ ਸੀ, 10-10 ਭਰਾ ਹੁੰਦੇ ਸੀ, ਹੈ ਨਾ।
ਠੀਕ ਆ। ਹਾਂ ਜੀ, ਹਾਂ ਹਾਂ ਹਾਂ।
ਚਲੋ ਉਹ ਤਾਂ ਹੁਣ 10 ਭਰਾ ਹੁੰਦੇ, ਜ਼ਮੀਨ ਵੀ ਜ਼ਿਆਦਾ ਹੁੰਦੀ ਸੀ, ਫਿਰ ਇੱਕ ਮੋਟਰ ਨਾਲ ਤਾਂ ਸਰਦਾ ਵੀ ਨਹੀਂ ਸੀ।
ਸਰਦਾ ਨਹੀਂ ਸੀ।
ਹੁਣ ਇੱਥੇ ਪਰਿਵਾਰ ਛੋਟੇ ਹੋ ਗਏ, 2-2 3-3 ਭਰਾ ਰਹਿ ਗਏ, ਤਾਂ ਇੱਕ ਮੋਟਰ ਹੁੰਦੀ ਆ, ਜ਼ਮੀਨਾਂ ਵੀ ਥੋੜ੍ਹੀਆਂ ਰਹਿ ਗਈਆਂ, ਤਾਂ ਉਹ ਮੋਟਰ ਕਨੈਕਸ਼ਨ 2-2 3-3 ਦੇ ਜਣਿਆਂ ਦੇ ਨਾਂ 'ਤੇ ਵੀ ਹੋ ਸਕਦਾ, ਆਰਾਮ ਨਾਲ ਹੋ ਸਕਦਾ।
ਹੂੰ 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 ਹਾਂ। ਠੀਕ ਆ। ਉਹਦੇ ਲਈ ਜਿਹੜਾ ਕ੍ਰਾਈਟੀਰੀਆ ਕਹਿ ਦਿੰਦੇ ਆਪਾਂ, ਉਹ ਸਟਾਰਟਿੰਗ 'ਚ ਹੀ ਹੈ?
ਹਾਂਜੀ ਹਾਂਜੀ
ਜੇ ਸਪੋਜ਼ ਕਰੋ ਮੰਨ ਲਓ ਪਹਿਲਾਂ ਤੋਂ ਇੱਕ ਬੰਦੇ ਦੇ ਨਾਮ 'ਤੇ ਚੱਲਦਾ।
ਹਾਂਜੀ, ਜਿਵੇਂ ਉਹਦੇ ਪਿਤਾ ਜੀ ਜਾਂ ਮਾਤਾ ਜੀ ਦੇ ਨਾਂ 'ਤੇ ਚੱਲਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਅੱਗੋਂ ਉਹਨਾਂ ਨੇ ਕੀ ਇਹ ਕਰਨਾ ਵੀ ਆਪਣੇ ਮੁੰਡਿਆਂ ਦੇ ਨਾਂ 'ਤੇ ਕਰਾਉਣਾ, ਠੀਕ ਹੈ।
ਹਾਂਜੀ।
ਮੁੰਡਿਆਂ 'ਚ ਕੋਈ ਰੌਲਾ ਚੱਲਦਾ ਵੀ ਨਹੀਂ, ਕੋਈ ਸਹਿਮਤੀ ਨਹੀਂ ਦੇ ਰਿਹਾ, ਠੀਕ ਹੈ, ਦੋ ਭਰਾ ਮੰਨ ਰਹੇ ਨੇ, ਇੱਕ ਨਹੀਂ ਮੰਨ ਰਿਹਾ ਹੈਗਾ, ਠੀਕ ਹੈ, ਤਾਂ ਉਹ ਕੀ ਕਰਨਗੇ, ਤਿੰਨਾਂ ਦੇ ਨਾਮ 'ਤੇ ਕਰਾ ਦੇਣਗੇ ਕਲੇਸ਼ ਮੁਕਾਉਣ ਦੇ ਲਈ ਵੀ ਤੁਸੀਂ ਆਪਦਾ ਤਿੰਨੇ ਸਾਂਭੋ।
ਹੂੰ ਹੂੰ ਹਾਂ ਹਾਂ ਹਾਂ। ਠੀਕ ਆ। ਠੀਕ ਠੀਕ। ਜਿਹੜੀ ਮਤਲਬ ਟਿਊਬਵੈੱਲ ਦੀ ਕਾਪੀ ਬਣੇਗੀ, ਉਹ ਤਿੰਨਾਂ ਦਾ ਨਾਮ ਹੋਏਗਾ।
ਹਾਂਜੀ, ਉਹ 'ਤੇ ਤਿੰਨਾਂ ਦਾ ਨਾਮ ਚੜੂਗਾ, ਔਨਲਾਈਨ ਵੀ ਤਿੰਨਾਂ ਦਾ ਨਾਮ ਹੋਊਗਾ ਅਤੇ ਕਾਪੀ 'ਤੇ ਵੀ ਤਿੰਨਾਂ ਦਾ ਨਾਮ ਹੀ ਹੋਊਗਾ।
ਓਕੇ। ਠੀਕ ਆ। ਕਾਪੀ 'ਤੇ ਵੀ ਤਿੰਨਾਂ ਦਾ ਨਾਮ ਹੋਏਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੀ ਸਾਂਝੀ ਖੇਵਟ ਵਿੱਚ ਕਹਿੰਦੇ ਲੱਗੇ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਕਰਵਾਉਣ ਲਈ ਸਾਰੇ ਹਿੱਸੇਦਾਰਾਂ ਦੇ ਹਲਫੀਆ ਬਿਆਨ ਲੈਣੇ ਜ਼ਰੂਰੀ ਨੇ?
ਦੇਖੋ ਜੀ, ਸਾਂਝੀ ਖੇਵਟ ਤਾਂ ਬਹੁਤ ਵੱਡੀ ਹੋ ਜਾਂਦੀ ਹੈ ਕਈ ਵਾਰੀ, ਆਪਾਂ ਪਿਛਲੀ ਵੀਡੀਓ ਵਿੱਚ ਵੀ ਗੱਲ ਕਰੀ ਸੀ, ਹੈ ਨਾ, ਵੀ ਪਿੰਡ ਦੇ ਅੱਧਾ ਜਿਹੜਾ ਤਬਕਾ ਹੈ, ਹਾਂ ਰਕਬਾ ਲਾ ਲਓ ਜਾਂ ਤਬਕਾ ਲਾ ਲਓ, ਉਹ ਇੱਕ ਖੇਵਟ 'ਚ ਆ ਜਾਂਦਾ ਕਈ ਵਾਰੀ, ਹੈ ਨਾ।
ਹਾਂ ਹੋ। ਹੂੰ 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 ਰਕਬਾ ਲਾ ਲਓ। ਹਾਂ ਹਾਂ ਹਾਂ,
ਇੱਕ ਖੇਵਟ ਦੀ ਫਰਦ 70 70 80 80 ਪੇਜਾਂ ਦੀ ਨਿਕਲ ਜਾਂਦੀ ਹੈ।
ਬਿਲਕੁਲ।
ਹੁਣ ਇੰਨੇ ਜਣਿਆਂ ਦਾ ਤਾਂ ਪੋਸੀਬਲ ਹੈ ਨਹੀਂ ਆਪਾਂ ਹਲਫੀਆ ਬਿਆਨ ਲੈਂਦੇ ਫਿਰ ਅੱਧੇ ਪਿੰਡ ਦਾ।
ਬਿਲਕੁਲ।
ਤਾਂ ਸਿਰਫ ਆਪਾਂ ਨੂੰ ਆਪਣੇ ਜਿਹੜੇ ਪਰਿਵਾਰਕ ਮੈਂਬਰ ਨੇ, ਵੀ ਆਪਣੀ ਜ਼ਮੀਨ 'ਚ ਜਿਹਦਾ ਜਿਹਦਾ ਆਪਣੇ ਪਰਿਵਾਰ ਦਾ ਹਿੱਸਾ ਹੈ, ਉਹਦਾ ਆਪਾਂ ਨੂੰ ਹਲਫੀਆ ਬਿਆਨ ਚਾਹੀਦਾ ਹੋਊਗਾ।
ਠੀਕ ਆ, ਠੀਕ ਆ, ਉਹਦਾ ਜ਼ਰੂਰੀ ਆ,
ਹਾਂਜੀ ਹਾਂ, ਉਹਦਾ ਜ਼ਰੂਰੀ ਹੈ, ਅਦਰਵਾਈਜ਼ ਹੋਰ ਕਿਸੇ ਦਾ ਆਪਾਂ ਨੂੰ ਲੋੜ ਨਹੀਂ ਹੈਗੀ।
ਲੋੜ ਨਹੀਂ ਹੈਗੀ।
ਹਾਂਜੀ।
ਠੀਕ ਆ। ਕਹਿੰਦੇ ਇੱਕ ਤੋਂ ਵੱਧ ਵਾਰਸਾਂ ਦੇ ਨਾਮ ਮੋਟਰ ਕਨੈਕਸ਼ਨ ਕਰਾਉਣ ਲਈ ਜ਼ਮੀਨ ਇੱਕੋ ਜਗ੍ਹਾ ਹੋਣੀ ਚਾਹੀਦੀ ਆ ਜਾਂ ਦੂਜੇ ਪਿੰਡ ਵਿੱਚ ਮਾਲਕੀ ਵਾਲਾ ਵਾਰਸ ਵੀ ਉਸੇ ਕਨੈਕਸ਼ਨ ਨੂੰ ਆਪਣੇ ਨਾਮ ਕਰਵਾ ਸਕਦਾ?
ਹੂੰ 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 ਹੂੰ। ਹਾਂ, ਇਹ ਮੈਨੂੰ ਸਵਾਲ ਆਇਆ ਸੀ ਕਿਸੇ ਦਾ ਮੈਸੇਜ ਦੇ ਵਿੱਚ, ਤੇ ਉਹ ਮੈਨੂੰ ਪੁੱਛਦਾ ਸੀ, ਕਹਿੰਦਾ ਵੀ ਯਾਰ ਮੇਰੀ ਨਾ ਜ਼ਮੀਨ ਕਿਸੇ ਹੋਰ ਪਿੰਡ ਹੈ, ਵੀ ਤੁਸੀਂ ਵੀਡੀਓ ਪਾਈ ਹੈ ਵੀ ਇਹ ਵੀ ਨਾਮ ਬਦਲੀ ਇੱਕ ਤੋਂ ਵੱਧ ਕਾਨੂੰਨੀ ਵਾਰਸਾਂ ਦੇ।
ਠੀਕ ਹੈ। ਹਾਂ ਹਾਂ।
ਤੇ ਮੈਂ ਪੁੱਛ ਲਿਆ ਉਹਨੂੰ, ਮੈਂ ਕਿਹਾ ਵੀ ਤੁਹਾਡੀ ਜ਼ਮੀਨ ਕਿੱਥੇ ਹੈ?
ਹੂੰ
ਤੇ ਕਹਿੰਦਾ ਪਿੰਡ ਦੂਸਰੇ ਪਿੰਡ ਹੈ। ਮੈਂ ਮੋਟਰ ਕਿੱਥੇ? ਕਹਿੰਦਾ ਦੂਸਰੇ ਪਿੰਡ ਹੈ, ਮੇਰਾ ਭਾਈ ਦੂਸਰੇ ਪਿੰਡ ਰਹਿੰਦਾ, ਮੈਂ ਦੂਸਰੇ ਰਹਿੰਦਾ।
ਹੂੰ।
ਮੈਂ ਕਿਹਾ ਐ ਨਹੀਂ ਹੁੰਦਾ ਹੁੰਦਾ, ਉਹ ਸਾਂਝਾ ਟੱਕ ਹੋਵੇ, ਸਾਂਝੇ ਟੱਕ 'ਚ ਜ਼ਮੀਨ ਹੋਵੇ ਨਾ, ਫੇਰ ਮੋਟਰ ਨਾਮ ਬਦਲੀ ਦੋਨਾਂ ਦੇ ਹੋ ਜਾਊਗੀ।
ਠੀਕ ਹੈ। ਹਾਂ
ਐ ਨਹੀਂ ਹੁੰਦਾ ਵੀ ਹਾਂ ਤੁਹਾਡੀ ਜ਼ਮੀਨ ਕਿਤੇ ਹੋਰ ਹੈ, ਤੁਹਾਡੇ ਭਰਾ ਦੀ ਕਿਤੇ ਹੋਰ ਹੈ, ਮੋਟਰ ਕਿਤੇ ਹੋਰ ਚੱਲ ਰਹੀ ਹੈ, ਐ ਨਹੀਂ ਹੁੰਦਾ ਹੁੰਦਾ।
ਹਾਂ ਹਾਂ, ਫੇਰ ਨਹੀਂ ਹੋਏਗਾ।
ਨਹੀਂ, ਫੇਰ ਨਹੀਂ ਹੋ ਸਕਦਾ ਹੈਗਾ। ਉਹ ਜਿਹੜਾ ਤੁਹਾਡੀ ਜ਼ਮੀਨ ਹੈ ਉਹ ਸਾਂਝੀ ਹੋਣੀ ਚਾਹੀਦੀ ਹੈ, ਇੱਕੋ ਟੱਕ 'ਚ ਹੋਣੀ ਚਾਹੀਦੀ ਹੈ।
ਮਤਲਬ ਇੱਕੋ ਪਿੰਡ ਦੇ ਵਿੱਚ ਇੱਕੋ ਟੱਕ ਤੇ ਹੋਣੀ ਚਾਹੀਦੀ ਆ, ਫੇਰ ਹੋ ਸਕਦਾ।
ਹਾਂਜੀ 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 ਹਾਂਜੀ
ਜੇ ਮੰਨ ਲਓ ਦੋ ਪਿੰਡਾਂ ਦੀ ਅੱਡ ਅੱਡ ਜ਼ਮੀਨ ਆ, ਉਹ ਤਾਂ ਨਹੀਂ ਹੋਏਗੀ ਫਿਰ?
ਹਾਂਜੀ ਹਾਂ। ਨਹੀਂ, ਇੱਕ ਪਿੰਡ 'ਚ ਵੀ ਜੇ ਤੁਹਾਡੀ ਜ਼ਮੀਨ ਪਿੰਡ ਦੇ ਇਸ ਪਾਸੇ ਹੈ ਜਾਂ ਦੂਸਰੇ ਦੂਸਰੇ ਪਾਸੇ, ਤਾਂ ਵੀ ਨਹੀਂ ਹੋਣਾ ਹੈਗਾ, ਫਿਰ ਵੀ ਨਹੀਂ ਹੋਣਾ ਹੈਗਾ।
ਅੱਛਾ, ਫੇਰ ਵੀ ਨਹੀਂ ਹੋਣਾ, ਇਕੱਠਾ ਹੋਣਾ ਜ਼ਰੂਰੀ ਆ ਟੱਕ ਦਾ।
ਹਾਂਜੀ ਹਾਂ, ਜੇ 10 ਕਿੱਲੇ ਇਕੱਠੇ ਨੇ ਤੇ ਪੰਜ ਪੰਜ ਆ ਗਏ ਦੋਨਾਂ ਭਰਾਵਾਂ ਨੂੰ, ਤਾਂ ਉਹ 10 ਕਿੱਲਿਆਂ ਦਾ ਟੱਕ ਇੱਕ ਹੋ ਗਿਆ, ਤਾਂ ਉੱਤੇ ਇੱਕ ਮੋਟਰ ਤਾਂ ਦੋਨਾਂ ਦੇ ਨਾਮ ਤੇ ਚੜੂਗੀ।
ਹਾਂ ਹਾਂ ਹਾਂ। ਹੂੰ।
ਇਹ ਨਹੀਂ ਵੀ 5 ਕਿੱਲੇ ਉਹਦੇ ਇੱਧਰ ਨੇ, 5 ਕਿੱਲੇ ਦੂਸਰੇ ਪਰਲੇ ਪਾਸੇ ਨੇ, ਤਾਂ ਉਹ ਮੋਟਰ ਨਾਮ ਹੋ ਜੂਗੀ, ਐਵੇਂ ਨਹੀਂ ਹੋਣਾ ਹੈਗਾ।
ਹਾਂ ਹਾਂ, ਨਾਮ ਹੋ ਜੂ, ਫੇਰ ਵੀ ਨਹੀਂ ਹੋਣਾ।
ਨਹੀਂ, ਉਹ ਤਾਂ ਫਿਰ ਰਕਬਾ ਹੀ ਅਲੱਗ ਹੋ ਗਿਆ ਨਾ, ਉਹ ਕਈ ਵਾਰੀ ਖੇਵਟ ਨੰਬਰ ਵੀ ਚੇਂਜ ਹੋ ਜਾਂਦਾ ਫਿਰ ਉਹਦੇ ਨਾਲ।
ਠੀਕ ਹੈ ਜੀ, ਠੀਕ। ਹਾਂ, ਉਹ ਤਾਂ ਪਾਰਟੀਸ਼ਨ ਉਹਦਾ ਆਟੋਮੈਟਿਕ ਹੀ ਗੱਲ ਆ, ਉਹ ਸਾਰਾ ਚੇਂਜ ਹੋਏਗੀ ਹੋਏਗਾ ਉਹ।
ਹਾਂ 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 ਹਾਂਜੀ ਹਾਂਜੀ ਹਾਂਜੀ।
ਕਹਿੰਦੇ ਕਿਸੇ ਤੋਂ ਖਰੀਦਿਆ ਹੋਇਆ ਕਨੈਕਸ਼ਨ ਕਿਸੇ ਤਰ੍ਹਾਂ ਨਾਮ ਕਰਵਾਇਆ ਜਾ ਸਕਦਾ?
ਆਪਾਂ ਮੇਰੇ ਖਿਆਲ 'ਚ ਇਹ ਆਪਾਂ ਸਵਾਲ ਨਾ ਪਿਛਲੇ ਵੀਡੀਓ 'ਚ ਵੀ ਆਪਾਂ ਡਿਸਕ੍ਰਾਈਬ ਕੀਤਾ ਸੀ ਚੰਗੀ ਤਰ੍ਹਾਂ, ਹੈ ਨਾ, ਇਹ ਲੋਕ ਜਾਣ ਜਾਣ ਕੇ ਪੁੱਛਦੇ ਨੇ ਮੈਨੂੰ ਲੱਗਦਾ। ਤੇ ਜਿਹੜਾ ਕਿਸੇ ਤੋਂ ਖਰੀਦ ਲਿਆ ਕਨੈਕਸ਼ਨ, ਮੰਨ ਲਓ ਮੈਂ ਤੁਹਾਡੇ ਤੋਂ ਹੀ ਖਰੀਦ ਲਿਆ, ਤੁਹਾਡੀ ਜ਼ਮੀਨ ਹੈ, ਤੁਸੀਂ ਕਨੈਕਸ਼ਨ ਵੇਚਤਾ, ਤੁਸੀਂ ਜ਼ਮੀਨ ਕਿਸੇ ਹੋਰ ਨੂੰ ਵੇਚਤੀ, ਤੁਸੀਂ ਕਿਹਾ ਮੈਂ ਤਾਂ ਕਨੈਕਸ਼ਨ ਅੱਡ ਵੇਚਣਾ, ਤੁਹਾਨੂੰ ਚਲੋ ਫਾਇਦਾ ਹੋ ਗਿਆ ਚਾਰ ਪੈਸਿਆਂ ਦਾ, ਤੁਸੀਂ ਅਲੱਗ ਮੈਨੂੰ ਵੇਚਤਾ ਚੱਕ ਕੇ।
ਹਾਂ, ਖਰੀਦ ਲਿਆ ਜੀ। ਬਿਲਕੁਲ। ਹੂੰ ਹੂੰ ਹੂੰ। ਹਾਂ। ਹੂੰ। ਬਿਲਕੁਲ।
ਹੁਣ ਮੈਂ ਕੀ ਕਰੂੰਗਾ, ਤੁਹਾਡੇ ਨਾਂ 'ਤੇ ਮੈਂ ਕਿੱਲਾ ਲਵਾਉਂਗਾ ਪਹਿਲਾਂ ਤਾਂ, ਠੀਕ ਹੈ ਜੀ, ਤੁਹਾਡੇ ਨਾਂ 'ਤੇ ਕਿੱਲਾ ਲਵਾਉਂਗਾ, ਤੁਹਾਡਾ ਮੋਟਰ ਕਨੈਕਸ਼ਨ ਹੈ, ਮੇਰੀ ਜ਼ਮੀਨ 'ਚੋਂ ਮੈਂ ਤੁਹਾਨੂੰ ਕਿੱਲਾ ਦਊਂਗਾ, ਠੀਕ ਹੈ, ਇੱਕ ਕਿੱਲਾ ਚਾਹੀਦਾ, ਹਾਂ ਠੀਕ ਹੈ, ਮੈਂ ਤੁਹਾਨੂੰ ਕਿੱਲਾ ਵੇਚਤਾ, ਤੁਸੀਂ ਮੇਰਾ ਕਿੱਲਾ ਲੈ ਲਿਆ, ਤੁਹਾਡਾ ਜਿਹੜਾ ਕਿੱਲਾ ਹੈ, ਤੁਹਾਡੀ ਜ਼ਮੀਨ ਮੇਰੇ ਜ਼ਮੀਨ 'ਚ ਬੋਲਣ ਲੱਗ ਗਈ, ਤਾਂ ਤੁਸੀਂ ਕੀ ਕਰੋਗੇ, ਤੁਹਾਡੀ ਜਿਹੜੀ ਮੋਟਰ ਹੈ ਉਹਨੂੰ ਸ਼ਿਫਟ ਕਰਾ ਕੇ ਮੇਰੇ ਰਕਬੇ 'ਚ ਲੈ ਕੇ ਆਓਗੇ।
ਠੀਕ ਆ। ਹੂੰ ਹੂੰ। ਠੀਕ ਆ। ਆਪਾਂ ਨੇ ਟ੍ਰਾਂਸਫਰ ਕਰ ਲਿਆ। ਹਾਂਜੀ। ਹੂੰ। ਉਧਰ ਵੀ ਮੈਂ ਉਧਰ ਜ਼ਮੀਨ ਖਰੀਦ ਲਈ।
ਹਾਂਜੀ ਹਾਂ, ਤੁਸੀਂ ਕਹੋਗੇ ਮੇਰਾ ਕਿੱਲਾ ਉੱਧਰ ਹੈ, ਹੁਣ ਮੈਂ ਉੱਥੇ ਲੈਣੀ ਹੈ, ਮੈਂ ਉਰੇ ਤੋਂ ਵੇਚਤੀ, ਮੈਨੂੰ ਲੋੜ ਨਹੀਂ, ਠੀਕ ਹੈ, ਤੁਸੀਂ ਉਹ ਜਿਹੜਾ ਰਕਬੇ ਦੇ ਆਧਾਰ 'ਤੇ ਤੁਸੀਂ ਮੋਟਰ ਕਨੈਕਸ਼ਨ ਉੱਥੇ ਲੈ ਜਾਓਗੇ।
ਠੀਕ ਆ। ਹਾਂ ਹਾਂ।
ਫਿਰ ਮੈਂ ਕੀ ਕਰੂੰਗਾ, ਫਿਰ ਮੈਂ ਤੁਹਾਡੇ ਤੋਂ ਕਿੱਲਾ ਵਾਪਸ ਲੈ ਲੂੰਗਾ, ਠੀਕ ਹੈ, ਤੁਸੀਂ ਮੈਨੂੰ ਕਿੱਲਾ ਵੇਚਤਾ, ਤੁਸੀਂ ਕਹੋਗੇ ਮੈਂ ਇਹ ਕਿੱਲਾ ਬੰਦੇ ਨੂੰ ਵੇਚਤਾ ਵੀ ਇਹ ਮੋਟਰ ਮੇਰੇ ਨਾਂ 'ਤੇ ਚੱਲਦੀ ਸੀ, ਇਹ ਮੋਟਰ ਇਹਦੇ ਨਾਂ 'ਤੇ ਕਰ ਦਿੱਤੀ ਜਾਵੇ।
ਠੀਕ ਹੈ। ਹਾਂ ਜੀ।
ਠੀਕ ਹੈ, ਬਾਅਦ ਦੇ ਵਿੱਚ ਫੇਰ ਉਹਦਾ ਟਰਾਂਸਫਰ ਹੋ ਜਾਊਗਾ ਜ਼ਮੀਨ ਦਾ।
ਹਾਂਜੀ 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 ਹਾਂਜੀ।
ਠੀਕ ਹੈ, ਫਿਰ ਕਾਫੀ ਲੰਮਾ ਪ੍ਰੋਸੈਸ ਹੋਏਗਾ ਜੀ।
ਇਹ ਕਾਫੀ ਲੰਮਾ ਪ੍ਰੋਸੈਸ ਹੈ, ਪਹਿਲਾਂ ਤਹਿਸੀਲ ਦੇ ਗੇੜੇ ਮਾਰਨੇ ਪੈਣੇ ਨੇ, ਕਿਉਂਕਿ ਆਪਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਜ਼ਮੀਨ ਚਾਹੀਦੀ ਹੈ ਨਾਂ 'ਤੇ, ਮੋਟਰ ਤਾਂ ਬਾਅਦ ਦੀ ਗੱਲ ਆ।
ਜ਼ਮੀਨ ਚਾਹੀਦੀ ਹੈ ਨਾਲ, ਮੋਟਰ ਤੋਂ ਬਾਅਦ ਦੀ ਗੱਲ ਆ,
ਜ਼ਮੀਨ ਹੋਊਗੀ ਆਪਣੇ ਨਾਂ 'ਤੇ ਤਾਂ ਹੀ ਜ਼ਮੀਨ ਹੋਊਗੀ ਨਾ।
ਫੇਰ ਹੋ ਸਕਦਾ।
ਹਾਂਜੀ ਹਾਂ, ਤੋਂ ਸ਼ਿਫਟ ਕਰਾਉਣ ਨੂੰ ਵੀ ਮਹੀਨਾ ਡੇਢ 2 ਮਹੀਨੇ ਲੱਗ ਜਾਂਦੇ ਨੇ ਮੋਟਰ ਹਾਂਜੀ ਹਾਂ, ਇਹੀ ਮਤਲਬ ਤੁਸੀਂ 6 ਕੁ ਮਹੀਨੇ ਦੇ ਗੇੜ 'ਚ ਲਾ ਲਓ।
ਆਮ ਜੀ ਗੱਲ ਆ, ਉਹ ਵੀ ਵਰਕਿੰਗ ਡੇ ਹੋਵੇ ਲਾ ਘੱਟੋ ਘੱਟ।
ਹਾਂਜੀ ਹਾਂ।
ਠੀਕ ਹੈ ਜੀ, ਠੀਕ। ਕਹਿੰਦੇ ਜ਼ਮੀਨ ਦੇ ਨਾਲ ਖਰੀਦਿਆ ਹੋਇਆ ਕਨੈਕਸ਼ਨ ਕਿਸ ਤਰ੍ਹਾਂ ਨਾਮ ਕਰਵਾਇਆ ਜਾ ਸਕਦਾ?
ਇਹ ਵੀ ਵਧੀਆ ਸਵਾਲ ਹੈ, ਲੋਕਾਂ ਨੂੰ ਕਈ ਇਹ ਵੀ ਨਹੀਂ ਪਤਾ ਹੈਗਾ। ਜਿਵੇਂ ਮੰਨ ਲਓ ਕਿਸੇ ਬੰਦੇ ਨੇ ਜ਼ਮੀਨ ਵੇਚਤੀ 5 ਕਿੱਲੇ, ਉਹ ਮੋਟਰ ਕਨੈਕਸ਼ਨ ਸਮੇਤ ਹੀ ਦੇਤਾ ਉਹਦੇ, ਤਾਂ ਜਿਹਦੀ ਜ਼ਮੀਨ ਸੀ ਅਤੇ ਜਿਹਦਾ ਮੋਟਰ ਕਨੈਕਸ਼ਨ ਸੀ, ਤਾਂ ਉਹ ਬੰਦਾ ਆਪਦੇ ਖਰੀਦਦਾਰ ਨੂੰ ਹਲਫੀਆ ਬਿਆਨ ਦੇ ਦੂਗਾ ਵੀ ਅੱਜ ਤੋਂ ਬਾਅਦ ਇਹ ਜ਼ਮੀਨ 'ਤੇ ਮੋਟਰ ਦਾ ਮਾਲਕ ਜਿਹੜਾ ਖਰੀਦਦਾਰ ਹੈ ਉਹ ਹੈ, ਵੀ ਆਪਦੇ ਨਾਮ 'ਤੇ ਜਿਹੜਾ ਮੋਟਰ ਕਨੈਕਸ਼ਨ ਉਹ ਕਰਵਾ ਸਕਦਾ।
ਠੀਕ ਆ, ਉਹਦਾ ਬਿਲਕੁਲ
ਤਾਂ ਉਹ ਆਸਾਨੀ ਨਾਲ ਹੋ ਸਕਦਾ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੋ। ਠੀਕ ਹੈ ਜੀ। ਤੇ ਇੱਕ ਕਹਿੰਦੇ ਖਾਸ ਕੈਟਾਗਰੀ ਵਾਲਾ ਕਨੈਕਸ਼ਨ ਕਿੰਨੇ ਚਿਰ, ਸੌਰੀ, ਕਿੰਨੇ ਚਿਰ ਬਾਅਦ ਨਾਮ ਬਦਲੀ ਕਰਵਾਇਆ ਜਾ ਸਕਦਾ?
ਕਿੰਨੇ ਚਿਰ 'ਚ? ਖਾਸ ਕੈਟੇਗਰੀ ਵਾਲੇ ਜਿਹੜੇ ਕਨੈਕਸ਼ਨ ਹੁੰਦੇ ਨੇ, ਜਿਵੇਂ ਫੌਜੀ ਕੋਟੇ ਵਾਲੇ ਕਨੈਕਸ਼ਨ ਕਹਿ ਸਕਦੇ ਹਾਂ ਆਪਾਂ।
ਅੱਛਾ, ਜਿਹੜੀ ਖਾਸ।
ਹਾਂਜੀ ਹਾਂ, ਫੌਜੀ ਕੋਟੇ ਵਾਲੇ ਹੋ ਗਏ, ਐਕਸ ਚੇਅਰਮੈਨ ਕੋਟਾ ਹੋ ਗਿਆ, 2.5 ਏਕੜ ਹੋ ਗਿਆ, 5 ਏਕੜ ਹੋ ਗਿਆ, OYT ਆਉਂਦੇ ਸੀ ਜਿੱਥੇ ਟਰਾਂਸਫਾਰਮਰ ਪ੍ਰਾਈਵੇਟ ਰੱਖਦੇ ਸੀ, ARTC quota ਹੋ ਗਿਆ ਇਹ।
ਠੀਕ ਆ, 5 ਏਕੜ ਹੋ ਗਿਆ। ਓਕੇ, ਠੀਕ ਹੈ, ਸਾਰੇ ਉਹਦੇ ਵਿੱਚ ਆ ਗਏ ਖਾਸ ਦੇ ਵਿੱਚ।
ਹਾਂਜੀ ਹਾਂ, ਇਹ ਖਾਸ ਕੈਟੇਗਰੀਆਂ ਨੇ ਇਹ।
ਠੀਕ ਆ।
ਅਤੇ ਇਹਦੇ 'ਚ ਜਿਹੜਾ ਇੱਕ ਵਾਰੀ ਕਨੈਕਸ਼ਨ ਲੱਗ ਗਿਆ, ਮਤਲਬ ਨਵਾਂ ਕਨੈਕਸ਼ਨ ਤੁਹਾਨੂੰ ਮਿਲ ਗਿਆ 2025 ਦੇ ਵਿੱਚ, ਠੀਕ ਹੈ ਜੀ, ਐਗਜ਼ਾਮਪਲ ਦੇ ਤੌਰ 'ਤੇ ਮਿਲ ਨਹੀਂ ਰਹੇ ਕਿਤੇ, ਫੇਰ ਤੁਸੀਂ ਸਵਾਲ ਕਰ ਦੋ ਵੀ ਕਿੱਥੇ ਮਿਲ ਰਹੇ ਨੇ ਸਾਨੂੰ, ਤਾਂ ਮੈਂ ਵੈਸੇ ਐਗਜ਼ਾਮਪਲ ਦਿੱਤੀ ਵੀ 2000।
ਹਾਂ ਹਾਂ ਹਾਂ, ਕਿੱਥੇ ਮਿਲ ਰਹੇ ਨੇ? ਐਗਜ਼ਾਮਪਲ ਮੰਨਿਆ ਬਾਈ ਜੀ, ਕਿਤੇ ਚੱਕ ਲਿਆ ਹੋਵੇ ਝਾੜ ਕੇ।
ਹਾਂਜੀ ਹਾਂ, ਹਾਂਜੀ ਹਾਂ, ਅਤੇ 2025 'ਚ ਮੰਨ ਲਓ ਵੀ ਇੱਕ ਕਨੈਕਸ਼ਨ ਮਿਲ ਗਿਆ ਇਹ ਸਕੀਮ ਦੇ ਅਕੋਰਡਿੰਗ, ਤੁਹਾਨੂੰ ਫੌਜੀ ਕੋਟੇ 'ਚ ਮਿਲ ਗਿਆ ਜਾਂ CMD ਕੋਟੇ 'ਚ ਮਿਲ ਗਿਆ, ਤਾਂ ਤੁਸੀਂ ਉਹਨੂੰ 5 ਸਾਲ ਨਾਮ ਬਦਲੀ ਨਹੀਂ ਕਰਵਾ ਸਕਦੇ।
ਹੂੰ ਹੂੰ ਹੂੰ। ਅੱਛਾ, ਕਿਸੇ ਵੀ ਕੈਟਾਗਰੀ 'ਚ ਮਿਲਦਾ ਜੀ?
ਹਾਂਜੀ, ਖਾਸ ਕੈਟੇਗਰੀ 'ਚ।
ਖਾਸ ਦੇ ਵਿੱਚ।
ਜਨਰਲ ਦੇ ਵਿੱਚ ਤਾਂ ਤੁਸੀਂ ਕਰਵਾ ਸਕਦੇ ਹੋ, ਜਨਰਲ 'ਚ ਤਾਂ ਤੁਸੀਂ ਅੱਜ ਲਵਾਇਆ ਕਨੈਕਸ਼ਨ, ਕੱਲ੍ਹ ਨੂੰ ਨਾਮ ਬਦਲੀ ਕਰਵਾ ਲਓ।
ਠੀਕ ਆ, ਠੀਕ ਆ।
ਪਰ ਜਦੋਂ ਤੁਸੀਂ ਕੋਟੇ 'ਚ ਲਵਾਉਂਦੇ ਹੋ, ਕਿਸੇ ਵੀ ਕੋਟੇ 'ਚ ਤੁਸੀਂ ਕਨੈਕਸ਼ਨ ਲਵਾਉਂਦੇ ਹੋ, ਤਾਂ ਤੁਸੀਂ 5 ਸਾਲ ਤੱਕ ਛੇੜ ਨਹੀਂ ਸਕਦੇ ਉਹਨੂੰ, ਨਾ ਤਾਂ ਉਹਨੂੰ ਸ਼ਿਫਟ ਕਰਵਾ ਸਕਦੇ ਹੋ, ਨਾ ਤੁਸੀਂ ਨਾਮ ਬਦਲੀ ਕਰਵਾ ਸਕਦੇ ਹੋ।
ਹੂੰ ਹੂੰ। ਮਤਲਬ ਜਿਹੜੇ ਬੰਦੇ ਨੇ ਲਿਆ ਕਨੈਕਸ਼ਨ ਉਸ ਦੇ ਨਾਮ 'ਤੇ ਹੀ ਰਹੇ।
5 ਸਾਲ ਉਸੇ ਦੇ ਨਾਂ 'ਤੇ ਰਹੂਗਾ।
ਠੀਕ ਆ।
ਹਾਂਜੀ, ਹੁਣ ਜਿਵੇਂ ਫਰੀਡਮ ਫਾਈਟਰ ਵਾਲੇ ਹੈਗੇ ਨੇ, ਉਹ ਲੋਕ ਕਿਉਂ ਨਹੀਂ ਲੈਂਦੇ ਹੈਗੇ?
ਹੂੰ। ਠੀਕ ਆ।
ਕਈ ਵਾਰੀ ਹੁੰਦਾ ਵੀ ਯਾਰ ਮੈਂ ਕਨੈਕਸ਼ਨ ਤੈਨੂੰ ਦੇ ਦਿੰਦਾ,
ਹਾਂ, ਫਰੀਡਮ ਫਾਈਟਰ ਜੇ ਕਿਸੇ ਨੇ ਵੇਚਣਾ ਹੋਵੇ।
ਹੈ ਨਾ, ਅਗਲਾ ਵੇਚ ਦਿੰਦਾ, ਉਹ 5 ਸਾਲ ਨਾਮ ਬਦਲੀ ਨਹੀਂ ਹੁੰਦਾ ਹੈਗਾ।
ਹਾਂ, ਨਹੀਂ, ਅਗਰ ਜੇ ਮੈਨੂੰ 5 ਸਾਲ ਪੂਰੇ ਹੋ ਗਏ ਉਹ ਕਨੈਕਸ਼ਨ ਲਏ ਨੂੰ ਫਰੀਡਮ ਫਾਈਟਰ ਦਾ, ਫਿਰ ਮੈਂ ਵੇਚ ਸਕਦਾ?
ਹਾਂ, ਫਿਰ ਤਾਂ ਤੁਸੀਂ ਵੇਚ ਸਕਦੇ ਹੋ, ਤੁਸੀਂ ਨਾਮ ਬਦਲੀ ਕਰਵਾ ਸਕਦੇ ਹੋ। ਗੱਲ ਤਾਂ ਨਾਮ ਬਦਲੀ ਦੀ ਹੈ ਨਾ, ਤੁਸੀਂ ਵੇਚ ਕੇ ਵੀ ਕੀ ਕਰੋਗੇ?
ਫਿਰ ਹਾਂ, ਨਾਮ ਬਦਲੀ ਦੀ ਆ। ਹਾਂ ਹਾਂ, ਨਾਮ ਬਦਲੀ ਦੀ।
ਹਾਂ, ਜਦ ਤੱਕ ਬੰਦਾ ਉਹ ਕਨੈਕਸ਼ਨ ਬੰਦੇ ਦੇ ਨਾਂ 'ਤੇ ਨਹੀਂ ਚੜ੍ਹਦਾ, ਫਿਰ ਉਹ ਬੰਦਾ ਲੈ ਕੇ ਵੀ ਕੀ ਕਰੂਗਾ?
ਹੂੰ। ਹਾਂ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂ।
ਠੀਕ ਹੈ ਜੀ। ਇਹ ਕਹਿੰਦੇ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਲਈ ਕਿੰਨੀ ਜ਼ਮੀਨ ਹੋਣੀ ਜ਼ਰੂਰੀ ਆ?
ਮੋਟਰ ਕਨੈਕਸ਼ਨ ਦੀ ਨਾਮ ਬਦਲੀ ਲਈ ਜਿਹੜਾ ਪਹਿਲਾਂ ਆਪਣੇ ਕੋਲ 1 ਏਕੜ ਦਾ ਹੈਗਾ ਸੀ, ਜਿਹੜਾ ਆਪਣੇ ਕੋਲ ਰੈਗੂਲੇਸ਼ਨ ਸੀ, ਉਹ ਹੁਣ ਨਹੀਂ ਹੈਗੀ।
ਠੀਕ ਆ, ਠੀਕ ਆ।
1 ਏਕੜ ਤੋਂ ਘੱਟ ਵੀ ਤੁਹਾਡੇ ਜੇ ਜ਼ਮੀਨ ਨਾਮ 'ਤੇ ਹੈਗੀ ਆ ਤਾਂ ਉਹ ਨਾਮ ਬਦਲੀ ਤੁਸੀਂ ਕਰਵਾ ਸਕਦੇ ਹੋ ਆਰਾਮ ਨਾਲ।
ਠੀਕ, ਮੰਨ ਲਓ ਜੇ 2, 3, 4 ਕਨਾਲਾਂ ਹੋਣ।
ਹਾਂਜੀ ਹਾਂ, ਜਿੰਨੀ ਮਰਜ਼ੀ ਆਰਾਮ ਨਾਲ ਕਰਵਾ ਸਕਦੇ ਹੋ।
ਠੀਕ ਆ, ਮਤਲਬ ਉਹਦੇ ਵਿੱਚ ਕੇਰਾਂ ਫਰਦ 'ਚ ਡਾਟਾ ਸ਼ੋਅ ਹੋਣਾ ਚਾਹੀਦਾ ਵੀ ਇਸ ਬੰਦੇ ਕੋਲ ਇੰਨੀ
ਹਾਂਜੀ ਹਾਂ, ਵੀ ਇਹ ਬੰਦੇ ਦੇ ਨਾਂ 'ਤੇ 2 ਕਨਾਲਾਂ ਜਾਂ 3 ਕਨਾਲਾਂ ਹੈਗੀਆਂ ਨੇ।
ਹੈਗੀਆਂ ਨੇ,
ਹਾਂ, ਚਾਹੇ ਅਗਲਾ ਸਬਜ਼ੀ ਹੀ ਲਾ ਰਿਹਾ, 2 ਕਨਾਲਾਂ ਜੀਰੀ ਤਾਂ ਲਾਉਣੋਂ ਰਿਹਾ, ਝੋਨਾ ਕਣਕ ਤਾਂ ਲਾਉਣੋਂ ਰਿਹਾ, ਹੁਣ ਸਬਜ਼ੀ ਸੁਬਜ਼ੀ ਲਾਊਗਾ ਬੰਦਾ, ਉਹਨੂੰ ਵੀ ਪਾਣੀ ਦੀ ਲੋੜ ਹੁੰਦੀ ਹੋਈ ਹੈ।
ਕੁਛ ਵੀ ਲਾ ਰਿਹਾ। ਹਾਂ ਹਾਂ ਹਾਂ, ਸਬਜ਼ੀ ਤੇ ਹੋ ਸਕਦਾ। ਠੀਕ ਆ।
ਹਾਂਜੀ ਹਾਂ,
ਤੇ ਕਿਸੇ ਬਜ਼ੁਰਗ ਨੇ 1990 ਵਿੱਚ ਸਿਕਿਉਰਿਟੀ ਭਰੀ ਸੀ, ਬਾਅਦ ਵਿੱਚ ਉਹ ਕਨੈਕਸ਼ਨ ਦਾ ਡਿਮਾਂਡ ਨੋਟਿਸ ਉਸ ਬਜ਼ੁਰਗ ਦੇ ਨਾਮ 'ਤੇ ਜਾਰੀ ਹੋ ਗਿਆ ਤੇ ਹੁਣ ਉਹ ਬਜ਼ੁਰਗ ਸਵਰਗਵਾਸ ਹੋ ਚੁੱਕੇ, ਤੇ ਇਸ ਲਈ ਇਹ ਕੇਸ ਵਿੱਚ ਕਨੈਕਸ਼ਨ ਕਿਸ ਤਰ੍ਹਾਂ ਮਿਲੇਗਾ ਤੇ ਇਸ ਦੀ ਨਾਮ ਬਦਲੀ ਕਿਵੇਂ ਹੋ ਸਕਦੀ ਆ?
ਹਾਂਜੀ ਹਾਂਜੀ। ਇਹ ਬਹੁਤ ਵਧੀਆ ਸਵਾਲ ਹੈ। ਕਈ ਵਾਰੀ ਆਪਾਂ ਨੂੰ ਮਿਲ ਜਾਂਦਾ ਇਹੋ ਜਿਹਾ ਕੇਸ ਅਤੇ ਪਰਿਵਾਰਕ ਮੈਂਬਰਾਂ ਨੂੰ ਪਤਾ ਨਹੀਂ ਹੁੰਦਾ ਇਸ ਗੱਲ ਦਾ, ਅਤੇ ਉਹ ਵਿਚਾਰੇ ਢੇਰੀ ਜਿਹੀ ਢਾਹ ਕੇ ਬਹਿ ਜਾਂਦੇ ਨੇ ਵੀ ਇਹ ਹੁਣ ਕਨੈਕਸ਼ਨ ਨਹੀਂ ਮਿਲ ਸਕਦਾ।
ਪਤਾ ਨਹੀਂ ਹੁੰਦਾ। ਹੂੰ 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 ਬਿਲਕੁਲ।
ਅਤੇ ਇਹਦਾ ਵੀ ਰਸਤਾ ਹੁੰਦਾ। ਤੁਸੀਂ ਜਦੋਂ ਤੁਹਾਨੂੰ ਡਿਮਾਂਡ ਨੋਟਿਸ ਜਾਰੀ ਹੋ ਗਿਆ ਤੁਹਾਡੇ ਬਾਪੂ ਦੇ ਨਾਂ 'ਤੇ ਹੈ ਨਾ, ਤੁਹਾਡੀ ਮਾਤਾ ਦੇ ਨਾਂ 'ਤੇ, ਜਿਹਦੇ ਵੀ ਨਾਂ 'ਤੇ ਹੋਇਆ, ਚਲੋ ਉਹ ਫੌਤ ਹੋ ਚੁੱਕੇ ਨੇ, ਅਤੇ ਤੁਸੀਂ ਬਿਜਲੀ ਦਫ਼ਤਰ ਜਾਓਗੇ ਵੀ ਸਾਨੂੰ ਇਹ ਕਨੈਕਸ਼ਨ ਚਾਹੀਦਾ ਵੀ ਉਹ ਪਹਿਲਾਂ ਉਹਦਾ ਮਿਆਦ ਵਾਧਾ ਹੋਊਗਾ, ਕਿਉਂਕਿ ਮਿਆਦ ਵਾਧਾ ਤੁਸੀਂ ਕਰਵਾਇਆ ਨਹੀਂ ਹੋਣਾ।
ਹੂੰ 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 ਬਿਲਕੁਲ ਜੀ।
ਚਲੋ ਜੇ ਟਾਈਮ ਪੀਰੀਅਡ ਦੇ ਵਿੱਚ ਵਿੱਚ ਹੋਇਆ ਤਾਂ ਤੁਹਾਨੂੰ ਮਿਆਦ ਵਾਧਾ ਕਰਾਉਣਾ ਪੈਣਾ।
ਠੀਕ ਆ।
ਤੁਸੀਂ ਮਿਆਦ ਵਾਧਾ ਕਰਵਾਓਗੇ ਆਪਦੇ ਬਾਪੂ ਦੇ ਨਾਂ 'ਤੇ ਹੀ, ਠੀਕ ਹੈ, ਅਤੇ ਉਹ ਨਾਮ ਬਦਲੀ ਲਈ ਤੁਸੀਂ ਉਹ ਕਰੋਗੇ ਅਪਲਾਈ ਨਾਲ ਦੀ, ਹਾਂ, ਮਿਆਦ ਵਾਧੇ ਤੋਂ ਬਾਅਦ ਉਹ ਮਤਲਬ ਹੁੰਦਾ change of name before actual release of connection, Connection release ਹੋਣ ਤੋਂ ਪਹਿਲਾਂ ਨਾਮ ਬਦਲੀ, ਇਹ ਪ੍ਰੋਸੀਜਰ ਵੀ ਹੈਗਾ ਸਾਡੇ ਉੱਥੇ।
ਹਾਂਜੀ, ਠੀਕ ਆ। ਅੱਗੇ ਅਪਲਾਈ ਕਰਾਂਗੇ ਆਪਾਂ। ਠੀਕ ਆ, right. ਪਹਿਲਾਂ ਨਾਮ ਬਦਲੀ। ਅੱਛਾ ਜੀ।
ਹਾਂ, ਇਹ ਹੋ ਜਾਂਦਾ ਹੁੰਦਾ, ਇਹ ਬਸ ਐਂ ਵੀ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ, ਤਾਂ ਕਰਕੇ ਥੋੜ੍ਹਾ ਟਾਈਮ ਲੱਗ ਸਕਦਾ, ਮਹੀਨੇ 2 ਮਹੀਨੇ ਲੱਗ ਸਕਦੇ ਨੇ।
ਹਾਂ ਹਾਂ, ਟਾਈਮ ਲੱਗ ਸਕਦਾ। ਠੀਕ ਆ,
ਹਾਂ, ਪਰ ਤੁਹਾਨੂੰ ਇਹ ਚੀਜ਼ ਪੋਸੀਬਲ ਹੈਗੀ ਹੈ।
ਪੋਸੀਬਲ ਹੈਗੀ ਆ।
ਹਾਂਜੀ ਹਾਂ,
ਠੀਕ ਹੈ ਜੀ। ਇੱਕ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਸਾਰੇ ਪੰਜਾਬ ਵਿੱਚ ਜਦੋਂ ਕਹਿੰਦੇ ਅਸੀਂ ਮੋਟਰ ਕਨੈਕਸ਼ਨ ਦੀ ਨਾਮ ਬਦਲੀ ਕਰਾਉਣੇ ਆ, ਜਿਹੜੇ ਡਾਕੂਮੈਂਟ ਨੇ ਉਹ ਸੇਮ ਹੀ ਹੁੰਦੇ ਨੇ ਜਾਂ ਕੋਈ ਫਰਕ ਆ ਉਹਦੇ ਵਿੱਚ?
ਹਾਂਜੀ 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 ਹਾਂਜੀ। ਨਹੀਂ, ਫਰਕ ਨਹੀਂ ਹੈਗਾ, ਕਿਉਂਕਿ ਸਾਰੇ ਬਿਜਲੀ ਬੋਰਡ ਦਾ ਇੱਕ ਮੈਨੂਅਲ ਹੈ, ਇਲੈਕਟ੍ਰੀਸਿਟੀ ਮੈਨੂਅਲ, ਅਤੇ ਹੁਣ ਸਪਲਾਈ ਕੋਡ 2024 ਰਿਵਾਈਜ਼ ਹੋ ਕੇ ਆਇਆ, ਠੀਕ ਹੈ ਜੀ।
ਜੀ ਜੀ। ਹੂੰ ਹੂੰ ਹੂੰ
ਤਾਂ ਸਪਲਾਈ ਕੋਡ 2024 ਦੇ ਅਕੋਰਡਿੰਗ ਜੋ ਵੀ ਡਾਕੂਮੈਂਟਸ ਨੇ ਉਹ ਸਾਰੇ ਪੰਜਾਬ 'ਚ ਲਾਗੂ ਨੇ। ਇਹ ਨਹੀਂ ਹੈਗਾ ਵੀ ਪਟਿਆਲੇ ਕੁਛ ਹੋਰ ਹੈ, ਮੋਹਾਲੀ ਕੁਛ ਹੋਰ ਹੈ ਜਾਂ ਬਠਿੰਡੇ ਕੁਛ ਹੋਰ ਹੈ, ਹੈ ਨਾ, ਇਹ ਨਹੀਂ ਹੁੰਦਾ ਹੁੰਦਾ।
ਠੀਕ ਆ। ਹਾਂ, ਜਾਂ ਲੁਧਿਆਣੇ ਕੁਛ ਹੋਰ ਆ,
ਕਈ ਵਾਰੀ ਕੁਛ ਦਫ਼ਤਰ ਹੁੰਦੇ ਨੇ ਆਪਦੇ ਬੇਸ 'ਤੇ ਕੁਛ ਨਾ ਕੁਛ ਅਲੱਗ ਕਰ ਲੈਂਦੇ ਨੇ, ਕੁਛ ਮੰਗ ਲੈਂਦੇ ਨੇ।
ਐਡੀਸ਼ਨਲ ਵਗੈਰਾ ਕੋਈ ਹਲਫੀਆ ਬਿਆਨ ਇੱਦਾਂ ਦਾ ਲੈ ਲੈਣਾ।
ਹਾਂਜੀ ਹਾਂ, ਕੁਛ ਨਾ ਕੁਛ ਆਪਦੀ ਵਰਡਿੰਗ ਚੇਂਜ ਹੁੰਦੀ ਹੈ ਕੋਈ ਡਾਕੂਮੈਂਟ, ਪਰ ਜਿਹੜੇ ਮੈਨੂਅਲ 'ਚ ਲਿਖੇ ਹੋਏ ਨੇ, ਸਪਲਾਈ ਕੋਡ ਦੇ ਵਿੱਚ ਲਿਖੇ ਹੋਏ ਨੇ ਡਾਕੂਮੈਂਟਸ, ਉਹ ਹੀ ਚੱਲਦੇ ਨੇ।
ਹੂੰ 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 ਉਹ ਅਸਲ 'ਚ ਉਹੀ ਨੇ।
ਹਾਂ, ਆਪਾਂ ਉਹ ਤੋਂ ਬਾਹਰ ਨਹੀਂ ਜਾ ਸਕਦੇ।
ਠੀਕ ਹੈ ਜੀ, ਠੀਕ ਆ। ਇਹ ਕਹਿੰਦੇ ਦੋ ਘਰਾਂ ਦਾ ਸਾਂਝਾ ਕਨੈਕਸ਼ਨ, ਕਹਿੰਦੇ ਦੋਵਾਂ ਦੇ ਨਾਮ ਹੋ ਸਕਦਾ ਜਾਂ ਇੱਕ ਦੇ ਨਾਮ?
ਦੇਖੋ ਜੀ, ਜੇ ਤਾਂ ਤੁਸੀਂ ਮਤਲਬ ਤੁਹਾਡੀ ਜ਼ਮੀਨ ਉੱਥੇ ਹੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਹੈ, ਇੱਕੋ ਪਿੰਡ 'ਚ ਇੱਕੋ ਟੱਕ 'ਚ ਹੈ, ਫਿਰ ਤਾਂ ਤੁਹਾਡੇ ਦੋਨਾਂ ਦੇ ਨਾਂ 'ਤੇ ਹੋ ਜਾਊਗਾ, ਠੀਕ ਹੈ, ਤੁਸੀਂ ਭੈਣ ਭਰਾ ਹੋ ਜਾਂ ਚਾਚੇ ਤਾਏ ਦੇ ਮੁੰਡੇ ਹੋ, ਠੀਕ ਹੈ, ਫਿਰ ਤਾਂ ਹੋ ਜਾਊਗਾ।
ਇੱਕੋ ਪਿੰਡ 'ਚ, ਇੱਕੋ ਟੱਕ ਦੇ ਵਿੱਚ। ਠੀਕ ਆ,
ਜੇ ਤੁਹਾਡੀ ਉਹੀ ਜ਼ਮੀਨ ਤੁਹਾਡੀ ਨਹੀਂ ਹੈਗੀ ਇੱਕ ਥਾਂ 'ਤੇ, ਫਿਰ ਨਹੀਂ ਹੋ ਸਕਦਾ ਇਹ।
ਠੀਕ ਆ। ਫੇਰ ਨਹੀਂ ਹੋ ਸਕਦਾ, ਫਿਰ ਇਕੱਲੇ ਦੇ ਨਾਂ ਦੀ ਰਹੇਗਾ।
ਫਿਰ ਤਾਂ ਤੁਹਾਡੇ ਇਕੱਲੇ ਦੇ ਨਾਂ 'ਤੇ ਹੀ ਰਹੂਗਾ। ਹਾਂਜੀ ਹਾਂ,
ਕਹਿੰਦੇ ਕਿ ਜਿਵੇਂ ਪਿਓ ਆਪਣੇ ਪੁੱਤਰ ਨੂੰ ਕਨੈਕਸ਼ਨ ਦੇ ਰਿਹਾ, ਕੀ ਚਾਚਾ ਭਤੀਜੇ ਨੂੰ ਵੀ ਕਨੈਕਸ਼ਨ ਟ੍ਰਾਂਸਫਰ ਕਰ ਸਕਦਾ?
ਹਾਂਜੀ ਹਾਂਜੀ, ਤਾਂ ਦੇਖੋ, ਟਰਾਂਸਫਰ ਕਰਨ ਵਾਲੇ ਤੇ ਆ ਕਿਹਨੂੰ ਕਰਨਾ ਹੈ।
ਠੀਕ ਆ।
ਤਾਂ ਜਿਹਦੀ ਕਿਸੇ ਨੂੰ ਵੀ ਕਰ ਸਕਦਾ ਉਹ ਤਾਂ।
ਜਿਹਦੀ ਮਾਲਕੀ ਆ।
ਹਾਂ, ਜਿਹੜਾ ਬੰਦਾ ਮੋਟਰ ਮਾਲਕ ਹੈ, ਠੀਕ ਹੈ, ਜ਼ਮੀਨ ਦਾ ਮਾਲਕ ਹੈ ਜਾਂ ਮੋਟਰ ਦਾ ਮਾਲਕ ਹੈ, ਉਹਦੀ ਮਰਜ਼ੀ ਹੈ ਉਹ ਤਾਂ, ਜਿਹਨੂੰ ਮਰਜ਼ੀ ਕਰ ਸਕਦਾ।
ਹਾਂ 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 ਠੀਕ ਆ।
ਪਰ ਉਹ ਹੈ ਵੀ ਉਹਨੂੰ ਜ਼ਮੀਨ ਵੀ ਨਾਮ ਲਵਾਉਣੀ ਪਊਗੀ ਨਾ ਅਗਲੇ ਦੇ।
ਹਾਂ, ਇਕੱਲੀ ਮੋਟਰ ਨਹੀਂ, ਜਾਂ ਉਹਦੇ ਲਈ ਜ਼ਮੀਨ ਪਹਿਲਾਂ ਤੋਂ ਹੋਣੀ ਚਾਹੀਦੀ ਆ,
ਇਕੱਲੀ ਮੋਟਰ ਨਹੀਂ ਦੇ ਸਕਦੇ। ਹਾਂ, ਜ਼ਮੀਨ ਪਹਿਲਾਂ ਤੋਂ ਹੋਵੇ ਜਾਂ ਫਿਰ ਅਗਲਾ ਜ਼ਮੀਨ ਦਵੇ ਤਾਂ ਮੋਟਰ ਕਨੈਕਸ਼ਨ ਨਾਮ ਹੋ ਸਕਦਾ।
ਦਵੇ,
ਜ਼ਮੀਨ ਤੋਂ ਬਗੈਰ ਤਾਂ ਕੁਝ ਵੀ ਨਹੀਂ ਹੋ ਸਕਦਾ।
ਅੱਛਾ, ਉਸ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਠੀਕ।
ਨਾ, ਕਿਉਂਕਿ ਜ਼ਮੀਨ ਉੱਥੇ ਪਹਿਲਾਂ ਹੀ ਹੋਊਗੀ ਨਾ ਉਹਦੇ ਕੋਲ, ਕੋਈ ਚਾਚੇ ਤਾਏ ਨੇ, ਉਹ ਫਿਰ ਸਾਂਝਾ ਟੱਕ ਹੀ ਹੋਊਗਾ ਸਾਰਾ, ਹੈ ਨਾ।
ਸਾਂਝਾ ਟੱਕ ਹੋਏਗਾ ਉਹ।
ਉਹ ਤਾਂ ਫਿਰ ਕਈ ਸਹਿਮਤੀ 'ਚ ਕਈ ਵਾਰੀ ਕਰ ਲੈਂਦੇ ਨੇ ਬੰਦੇ ਵੀ ਸਾਡੀ ਇਹ ਜ਼ਮੀਨ ਅਸੀਂ ਖਰੀਦੀ ਸੀ ਜਾਂ ਕੁਛ ਵੀ ਹੈ, ਵੀ ਸਾਡੇ ਹਿੱਸੇ 'ਚ ਆ ਗਈ, ਵੰਡ 'ਚ ਹਿੱਸੇ 'ਚ ਆ ਗਈ, ਹਾਂ, ਕਿਵੇਂ ਵੀ ਲਾ ਲਓ, ਤਾਂ ਉਹ ਜ਼ਮੀਨ ਦਾ ਜਿਹੜਾ ਜ਼ਮੀਨ ਦੇ ਨਾਲ ਨਾਲ ਫਿਰ ਮੋਟਰ ਵੀ ਨਾਮ ਹੋ ਜਾਂਦੀ ਆ।
ਹੂੰ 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 ਕਿਵੇਂ ਵੀ ਲਾ ਲਓ। ਠੀਕ ਹੈ ਜੀ, ਠੀਕ। ਸਵਾਲ ਰਹੇਗਾ ਤਾਂ ਸਾਨੂੰ ਨੀਚੇ ਕਮੈਂਟ ਕਰਕੇ ਦੱਸਿਓ, ਤੇ ਇਹਦੇ ਵਿੱਚ ਇਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਹੋਰ ਕਿਹੋ ਜਿਹੀ ਸੀਰੀਜ਼ ਚਾਹੁੰਦੇ ਹੋ, ਟਿਊਬਵੈੱਲ ਕਨੈਕਸ਼ਨਾਂ ਦੇ ਆਧਾਰ 'ਤੇ, ਜਾਂ ਕੋਈ ਜਿਵੇਂ ਆਪਣੇ ਘਰਾਂ ਦੇ ਮੀਟਰ ਹੁੰਦੇ ਨੇ, ਜਾਂ ਕੋਈ ਵੀ ਤੁਸੀਂ ਇਸ ਡਿਪਾਰਟਮੈਂਟ ਬਾਰੇ ਜਾਂ ਇਸ ਟਿਊਬਵੈੱਲ ਕਨੈਕਸ਼ਨ ਬਾਰੇ ਕੋਈ ਹੋਰ ਨਵੀਂ ਜਾਣਕਾਰੀ ਚਾਹੁੰਦੇ ਹੋ ਜੋ ਤੁਹਾਡੇ ਦਿਮਾਗ ਦੇ ਵਿੱਚ ਆ ਰਹੀ ਆ ਵੀ ਇਹ ਸਵਾਲ ਵੀ ਪੁੱਛੇ ਜਾਣ, ਉਹਦੇ ਬਾਰੇ ਸਾਨੂੰ ਵੱਧ ਤੋਂ ਵੱਧ ਸਵਾਲ ਕਰੋ, ਤਾਂ ਕਿ ਜਦੋਂ ਅਸੀਂ ਅਗਲੀ ਵੀਡੀਓ ਬਣਾਵਾਂਗੇ ਤੁਹਾਡੇ ਸਵਾਲਾਂ ਦੇ ਆਧਾਰ 'ਤੇ ਹੋਏਗਾ। ਅਸੀਂ ਵੈਸੇ ਮੋਸਟਲੀ ਜਿੰਨੀਆਂ ਵੀ ਵੀਡੀਓ ਬਣਾਈਆਂ ਨੇ ਉਹ ਤੁਹਾਡੇ ਸਵਾਲ ਨੇ, ਸਾਡੇ ਜਵਾਬ ਨੇ। ਇਹ ਸੀਰੀਜ਼ ਆਪਣੀ ਚੱਲਦੀ ਆ ਰਹੀ ਆ, ਤਾਂ 15 ਦਿਨਾਂ ਬਾਅਦ, ਹਫ਼ਤੇ ਬਾਅਦ ਆਪਾਂ ਵੀਡੀਓ ਬਣਾਉਂਦੇ ਹੀ ਰਹਾਂਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਇੱਕ ਮੈਸੇਜ ਜ਼ਰੂਰ ਲਿਖਿਆ ਕਰੋ ਆਪਣੀ ਵੀਡੀਓ ਕਿੱਥੇ ਕਿੱਥੇ, ਕਿਹੜੀ ਕੰਟਰੀ, ਕਿਹੜੀ ਸਟੇਟ ਜਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਇੱਕ ਵਾਰ ਫਿਰ ਤੋਂ ਤੁਹਾਡਾ ਵੀ ਤੇ ਵੀਰ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।